اک ਸੈਲਫੀ ਖਿੱਚੀ ਐਂਡ ਵਾਲਾ।
ਅਸਲਾਮ ਵਾਲੇਕੁਮ, ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਅਸੀਂ ਅੱਜ welcome to my vlog ਤੇ ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਆ ਤੁਹਾਨੂੰ ਅਸੀਂ। ਤੇ ਅਸੀਂ ਅੱਜ ਫੋਟੋ ਸ਼ੂਟ ਕਰਨ ਵਾਸਤੇ ਆਏ ਆ। ਫੋਟੋ ਸ਼ੂਟ ਕੇ ਵੀਡੀਓ ਸ਼ੂਟ? ਵੀਡੀਓ ਸ਼ੂਟ ਹੀ ਚਲੋ ਸਹੀ। ਆਪਣੇ ਵੱਡੇ ਵੱਡੇ ਕਲਾਕਾਰ ਆਪਣੇ ਨਾਲ ਆਏ ਹੋਏ ਨੇ। ਠੀਕ ਆ ਜੀ, ਉਹਨੂੰ ਉਹ ਚਲ ਗਿਆ ਛੇਤੀ, ਉਹ ਉਧਰ ਨੂੰ, ਉਹ ਚੈੱਕ ਕਰੋ ਤੁਸੀਂ, ਉਹ ਲੈ ਆ ਜਾਂਦਾ ਨਾਲ ਹੀ। ਬੋਕੀਆਂ ਪਾੜ vlog ਜਿਹੜਾ ਅਸੀਂ ਆਪਣੇ ਦਰਸ਼ਕਾਂ ਵਾਸਤੇ, ਦਰਸ਼ਨ ਕੀ ਕਹਿੰਦੇ ਉਹਨੂੰ? ਦਰਸ਼ਨ, ਕੀ ਉਹਨੂੰ ਕਹਿੰਦੇ? ਦਰਸ਼ਨ।
ਡਾਇਰੈਕਸ਼ਨ। ਸ਼ੱਕਰਪਾਰਾ
ਕਰ ਨਹੀਂ ਮਾਮਾ, ਕੀ ਉਹਨੂੰ ਕਹਿੰਦੇ? ਦਰਸ਼ਕ, ਦਰਸ਼ਕ, ਸੌਰੀ, ਦਰਸ਼ਕ ਦਾ ਉਹ ਲੈ, ਫੇਰ ਮੈਨੂੰ ਚੇਤਾ ਭੁੱਲ ਗਿਆ। ਚਲੋ ਕੋਈ
ਪਹਿਲੇ ਇੱਕ ਵੀਡੀਓ ਕੰਪਲੀਟ ਕਰ ਲਾ ਸਾਰੇ ਭਾਗ।
ਭੁੱਲ ਗਿਆ ਬਾਬਿਓ।
ਤੇ ਦੰਦ ਕੱਢਦਾ ਈ।
ਹਾਂਜੀ, ਹਾਂਜੀ। ਗੱਲਾਂ ਨਹੀਂ ਕਰਨੀਆਂ ਆਪਣੀਆਂ, ਆਫੀਸ਼ੀਅਲ ਮਝੈਲ ਇਹ ਲੈਵਲ ਆਪਣਾ। ਤੇ TVS।
ਖੁਸ਼ ਹੁੰਦੇ ਆ ਇਹ।
ਚਲੋ, ਚਲੋ।
कैसे लग रहा हूँ मैं? हैंडसम बॉय लग रहा हूँ?
ਕਮੈਂਟਾਂ 'ਚ ਦੱਸਿਓ।
ਕਿੱਦਾਂ ਦਾ ਲੱਗਣ ਡਿਆ ਮੈਂ?
ਹੁਣ ਕੀ ਦੱਸੀਏ?
ਕੀ ਦੱਸੀਏ, ਕੀ ਦੱਸੀਏ?
ਹੁਣ ਕਮੈਂਟ ਹੀ ਦੱਸਣਗੇ।
ਅਨਫੋਲੋ ਨਾ ਕਰਿਓ, ਨਾ ਕਰਿਓ।
ਵਲੌਗ ਹੀ ਕਰਿਓ ਸਿੱਧਾ। ਚਲੋ ਯਾਰ, ਜਿੱਦਾਂ ਬਣਾਉਣੀ ਬਣਾਈ ਜਾਓ। ਦੱਸਾਂ ਕਿੱਦਾਂ ਬਣਾਉਣੀ, ਇੱਧਰ ਆ, ਤੈਨੂੰ ਦੱਸਾਂ।
ਅਸੀਂ ਦੋਵੇਂ ਆਪਾਂ ਵੀ ਗੁੱਡੀ ਦੇ ਹਾਂ ਡੋਨ।
ਇੱਥੇ ਹੋ ਜਾ, ਇੱਥੋਂ ਤੋਂ ਤੁਰਿਆ ਜਾਣਾ, ਠੀਕ ਹੈ? ਇੱਥੋਂ, ਇੱਥੋਂ ਤੁਰਿਆ ਜਾਣਾ।
ਓਏ ਮੈਂ ਆਪ
ਅਰੇ ਓ, ਇੱਧਰ ਆ ਕਾਕਾ, ਆਉਣ ਤੁਰਿਆ ਜਾਣਾ ਤੂੰ।
ਠੀਕ ਹੈ, ਏਦਾਂ।
ਓਏ ਵੀਰੇ, ਸਾਈਡ ਤੇ ਇੱਥੇ।
ਸਤਿ ਸ਼੍ਰੀ ਅਕਾਲ।
ਓ ਭਰਾ,
ਕਿੱਦਾਂ, ਕਿੱਦਾਂ, ਕਿੱਦਾਂ? ਸਾਰੇ ਭੱਜੋ ਨੱਸੀ ਹੁੰਦੇ ਆ, ਭੱਜੋ ਨੱਸੀ ਕੰਮ। ਇੱਥੇ ਪੈਲੀ ਵਾਲੇ ਆ ਗਏ, ਫਿਰ ਵਕਤ ਨੂੰ ਭੱਜਣਾ ਹੈ।
ਓ ਯਾਰ, ਬੰਦ ਕਰ Akash.
ਨਹੀਂ, ਭੱਜੋ ਸਹੀ ਭਾਜੀ।
ਨਹੀਂ, ਤੂੰ ਰੁਕਣਾ ਵਾ, ਭੱਜ ਕੇ ਮੈਂ ਹੋ ਜਾਣਾ ਵਾ। ਸਾਲੇ ਬੰਦ ਕਰ।
ਜਾਣ ਦੇ, ਜਾਣ ਦੇ। ਆਹਾ, ਜਾਣ ਦੇ। ਇਹ।
ਮੈਨੂੰ ਧਿਆਨ ਦੇ। ਰੁਕ ਜਾ, ਰੁਕ ਜਾ। ਰੁਕ ਜਾ।
ਕਿਸ ਤਰ੍ਹਾਂ ਕਰਨਾ ਪਹਿਲਾਂ ਮੈਨੂੰ?
ਇਸ ਤਰ੍ਹਾਂ।
ਬਸ ਫੇਸ ਤੇ ਕਰ ਦਿਓ।
ਫੇਸ ਤੇ ਕਰਤੀ ਹੋਏ ਤੇ।
ਜ਼ਿਆਦਾ ਗਈ ਹੈ, ਮੈਂ ਜ਼ਿਆਦਾ ਭੜਕ ਗਿਆ। ਮੈਂ ਜ਼ਿਆਦਾ ਐਂ ਕਰਾਤੀ ਆ। ਇਹ ਮੋਟਰਸਾਈਕਲ ਤੇ ਬੰਨੀ ਹੈ ਵੀਰ।
ਸਤਿ ਸ੍ਰੀ ਅਕਾਲ।
ਭਾਜੀ, ਆਪ ਧਿਆਨ ਨਾਲ।
1, 2, 3।
ਜਾਣ ਦੇ। 911। ਇਹ ਆ ਭਾਜੀ ਵੱਡੇ ਬੰਦੇ ਆਏ ਆ। ਅਸੀਂ ਫਿਲਮ ਸ਼ੂਟ ਕਰ ਲੈਣੀ ਕਿਸੇ ਕਿਸੇ ਵੇਲੇ, ਹਨਾ? ਕਿਹੜੀ ਭਲਾ?
ਭੁਲੇਖਾ ਪਾ ਦੇਣਾ, ਆਪਾਂ ਵੀ ਆਵਾਂਗੇ ਫੋਮ 'ਚ ਕਿਸੇ ਦਿਨ ਭਾਜੀ।
ਆ ਯੈਸ।
ਇਹਨੇ ਕਿਹਾ ਵੀ ਸੀ, ਮੈਂ ਕਿਹਾ ਛੇਤੀ ਚੱਲ ਜੀਏ।
ਛੇਤੀ ਕਿੱਥੇ ਜਾਣਾ ਤੁਸੀਂ?
ਆ ਇਹਨੇ ਤੇ ਲੇਟ ਕੀਤਾ ਹੈ।
ਅਸੀਂ ਲੇਟ ਹੀ ਕਰਦੇ।
ਘੰਟਾ ਇੱਕ ਪਹਿਲਾਂ ਇਹਨਾਂ ਨੇ ਲਾਇਆ, ਠੀਕ ਆ?
ਅਸੀਂ ਬਾਜ਼ਾਰ ਗਏ ਸੀ।
ਫਿਰ 15 ਮਿੰਟ ਤੁਸੀਂ ਲਾਏ।
ਨਹੀਂ ਭਾਜੀ।
ਵੀਰੇ, ਮੈਂ ਜਿੰਦਾਬਾਦ, ਮੈਂ ਹੀ ਕਿਹਾ ਸੀ ਸਾਰਿਆਂ ਨੂੰ।
ਜਿੰਦਾਬਾਦ ਰਹਿਣ ਬਿੱਲੋ ਯਾਰੀਆਂ। ਹਾਂ, ਅੱਗੋਂ ਆਉਂਦਾ ਨਹੀਂ ਮੈਨੂੰ।
ਜਿੰਨਾ ਕਰਕੇ ਮੇਰਾ ਓਏ। ਅੱਛਾ। ਅਸੀਂ ਸਭ ਜਾਣਦੇ ਆਂ। ਅਸੀਂ
ਓਏ ਬਣਾਉਣੇ ਨੇ ਭੈਣ ਐਂਡ ਕੜੀ ਵਿੱਚ ਨਹੀਂ ਗਿਆ। ਐਂਡ ਮੈਂ ਕਿਹਾ ਪਰੀਆਂ ਲੈ ਆਵਾਂਗੇ, ਪਰੀਆਂ।
ਪੂਰਾ ਬਣਾਉਣਾ।
ਕਿੱਥੋਂ ਲੈ ਕੇ ਆਏਗਾ?
ਨੀਲੀ ਪਰੀ, ਨੀਲੀ।
कमरे में बंद, मुझे नादिया पसंद।
ਕਿਹੜੀ ਪਰੀ? ਨੀਲੀ ਪਰੀ, ਲਾਲ ਪਰੀ, कमरे में बंद, मुझे ਨਾਦੀਆ ਪਸੰਦ ਹੈ, ਨਾਦੀਆ
ਪਸੰਦ ਹੈ। ਉਹ ਹਨੇਰਾ ਹੁੰਦਿਆ, ਮੇਰੀ ਬਣਾਓ।
ਇਹਨਾਂ ਬਤਖਾਂ ਦੇ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ ਤੁਸੀਂ?
ਭੋਰੀ ਜਾਂਦੇ, ਆਪਾਂ ਵੀ ਵੇਖੀ ਜਾਂਦੇ ਆ ਕਿੰਨੇ ਕੁ।
ਭੋਰੀ ਚਲੋ, ਅਸੀਂ ਵੀ ਵਿਹਲੇ ਹੀ ਆ।
ਭੋਰੀ ਚਲੋ ਭੋਰਨ।
ਓਕੇ, ਟੈਕਸ ਵਾਲੀ ਗੱਲ ਇਹਨੇ ਕਹੀ ਜੇ।
ਤੇ ਟੈਕਸ ਲੱਗਦਾ ਹੁੰਦਾ।
1, 2, 3, ਚੱਲ।
ਸ਼ਾਹਰੁਖ ਖਾਨ ਦਾ।
ਅੰਜਲੀ!
ਆ ਜਾ, ਫੇਰ ਆ ਜਾ।
ਉਹ ਲੈ, ਉਹ ਲੈ।
ਕਰ ਲਈ ਨਾ। ਮੇਰਾ ਝੂਮ ਤੁਸੀਂ ਗਿਆ, ਮੁਝੇ ਨਾਦੀਆ ਪਸੰਦ ਹੈ।
ਨਹੀਂ ਯਾਰ, ਉਹ ਮੇਰੀ ਵਾਲੀ ਦਿਖਾਇਓ, ਵੇਖਿਓ ਪੂਰੀ ਗੱਲ ਬਣੀ।
ਸੋ 5 ਕੁ ਮਿੰਟਾਂ ਦਾ vlog ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਵਧੀਆ ਤੇ ਦੱਸਿਓ, ਮਤਲਬ ਵੀ ਅਜਨਾਲੇ ਹੀ।
ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਮੇਰੇ ਵੀ।
ਆਹ ਆ ਲੈਵਲ, ਠੀਕ ਆ।
ਅਪਗ੍ਰੇਡ।
ਜੋ ਜੋ ਕਿਹਾ ਕਰ ਦਿਓ।